ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਆਪਾਂ ਆਏ ਬਾਈ ਨਿਰਮਲ ਕੋਲੇ, ਥੋੜਾ ਬਿਲਡਿੰਗ ਦਾ ਕੰਮ ਕਰਾਉਣਾ ਸੀ, ਪਰ ਆਪਾਂ ਚਗਾਠਾਂ ਦੇਖਦੇ ਸੀ ਬਾਈ ਦੀਆਂ, ਚਗਾਠਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਆ, ਟਾਟਾ ਦੀ ਚਾਦਰ ਦੀਆਂ ਵਾ। ਇੱਕ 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 ਪੀ ਫੁੱਟ ਦਾ ਪੀਸ ਕਿੰਨੇ ਕਿਲੋ ਚ ਪੈ ਜਾਂਦਾ ਵਾ?
ਇਹ ਫੁੱਟ ਦਾ ਇਹ ਤਕਰੀਬਨ ਕਿਲੋ ਦੀ ਪੈ ਜਾਂਦਾ।
ਕਿਲੋ ਜੀ ਪੈ ਜਾਂਦਾ।
ਹਾਂ, ਇਹ ਭਾਰੀਆਂ ਚਾਹੀਦੀਆਂ, ਦਸ ਇੰਚੀ ਹੈ ਇਹ।
ਦਸ ਇੰਚੀ ਆ ਕੰਮ।
ਹਾਂ, ਕੰਮ ਤੇ ਹੁੰਦੀ ਹੈ ਇਹ। ਇੱਕ ਸੌ ਵੀਹ ਨੰਬਰ ਕੰਮ ਤੇ ਮਾਲ ਆ ਸਾਰਾ।
ਕੰਮ ਤਾਂ ਨਹੀਂ ਵਧੀਆ ਯਾਰ।
ਹਾਂ, ਇਹ ਇੱਕ ਸੌ ਵੀਹ ਨੰਬਰ ਅਠਾਰਾਂ ਕੇ ਪ੍ਰਾਪਰ ਪੂਰਾ ਮਾਲ ਆ, ਯਾਨੀ ਕਿ ਉਹ ਨਹੀਂ ਗੱਲ ਹੈ ਕਿ ਇੱਧਰ ਇਹ ਇੱਥੇ ਦਾ ਪਿਆ ਵਾ, ਇੱਥੇ ਹੈਗੀ ਆ ਇਹ ਗੱਲ ਹੈ ਜੀ। ਬਕਾਇਦਾ ਰਬੜਾਂ ਲਾ ਕੇ ਕਬਜ਼ੇ ਸਟੀਲ ਦੇ।
ਇੱਧਰ ਵੀ ਬਣਾਈਆਂ ਪਈਆਂ।
ਇਹਨਾਂ ਗੱਲ ਕੀ ਕਰਨਾ ਹੈ ਸਾਰੀ ਗੱਲ।
ਮਸ਼ੀਨੀ ਕਟਿੰਗ ਆ ਸਾਰੀ।
ਇਹ ਕੰਮ ਤੇ ਨੇ ਸਾਰੀਆਂ ਜਾਂ ਇਹ ਦੂਜੀਆਂ ਜੀ, ਇਹ ਮਤਲਬ ਆਏ ਨਹੀਂ ਹੈਗਾ ਗਾ।
ਅੱਛਾ, ਸਾਰੀ ਉਹ ਮਸ਼ੀਨੀ।
ਲੋਕਾਂ ਵਾਲੀ ਹੈ ਸਾਰੀ ਜੀ ਇਹ।
ਨਹੀਂ, ਸਹੀ ਆ, ਵਧੀਆ।
ਮਸ਼ੀਨੀ ਆ ਜੀ, ਢੱਕਣ ਵਾਲੀ ਨਹੀਂ ਹੈਗੀ, ਹੁਣ ਦੇ ਜ਼ਮਾਨੇ ਵਾਲੀ ਆ। ਕੰਪਿਊਟਰ, ਸਾਰਾ ਕੰਪਿਊਟਰ ਦਾ ਮਾਲ ਬਣਿਆ ਹੋਇਆ।
ਕਿੰਨੇ ਗੇਜ ਹੈ ਚਾਦਰ ਇਹ?
ਇਹ ਵੀਰੇ ਅਠਾਰਾਂ ਗੇਜ, ਇੱਕ ਸੌ ਵੀਹ ਨੰਬਰ ਟਾਟਾ ਦਾ ਮਾਲ ਆ ਪਿਓਰ।
ਠੀਕ ਹੈ ਜੀ।
ਇਹਦੇ ਲੇਜ਼ਰ ਨਾਲ ਦੀ ਨਾ ਥੱਲਿਓਂ।
ਆਹੋ, ਲੇਜ਼ਰ ਦੇ ਨਾਲ ਹੀ।
ਹਾਂ, ਲੇਜ਼ਰ ਨਾਲ ਨੰਬਰ ਦੀਦਾ, ਟਾਟਾ ਲਿਖਿਆ ਹੋਇਆ, ਡੁਪਲੀਕੇਟ ਨਹੀਂ ਹੈਗਾ, ਅਸਲੀ ਆ। ਦੋ ਇੰਚੀ ਨਾਲੇ ਮਾਲ ਮੁੜਿਆ ਹੋਇਆ ਜੀ, ਡੇਢ ਨਿਗਾ, ਦੋ ਇੰਚੀ ਮੁੜਿਆ ਹੋਇਆ ਮਾਲ।
ਦੋ ਇੰਚੀ ਹੈ, ਸਹੀ ਹੈ। ਆਹੋ, ਕਈ ਵਾਰੀ ਨਾ ਡੇਢ ਕੁ ਹੁੰਦਾ ਵਾ ਤੇ ਚਾਦਰ ਭਾਵੇਂ ਹਲਕੀ ਹੋ ਜਾਂਦੀ ਹੈ।
ਹਾਂਜੀ ਹਾਂਜੀ। ਆਹ ਕੰਮ ਤੇ ਹੁੰਦਾ ਜੀ, ਇਹ ਵੀ ਅਠਾਰਾਂ ਗੇਜ ਆ, ਇੱਕ ਸੌ ਵੀਹ ਨੰਬਰ ਮਾਲ।